ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ ਵਾ। ਤਸੱਲੀ ਜਿਹੜੀ ਕਰਨੀ ਹੈ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਦੋਸਤੋ ਉਸ ਤੋਂ ਪਹਿਲਾਂ ਇੱਕ ਬੇਨਤੀ ਆ, ਜਿਹੜੇ ਵੀਰ ਨੇ ਦੋਸਤੋ ਤੋਕੜ ਗੱਭਣ ਮੱਝ ਖਰੀਦਣੀ ਹੋਵੇ, Singh dairy farm Tarn Taran ਤੇ ਦੋਸਤੋ ਵੀਡੀਓ ਚੱਲਦੀ ਹੈ ਉਸ ਮੱਝ ਦੀ, ਕਿਰਪਾ ਕਰਕੇ ਵੀਰ ਉਸ ਚੈਨਲ ਤੇ ਵੀਡੀਓ ਵੇਖ ਲੈਣ। ਆਓ ਕਰੀਏ ਵੀਰ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਵੀਰੇ।
ਐਡਰੈਸ ਇੱਕ ਵਾਰੀ ਬੋਲ ਦਈਏ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ। ਫੋਨ ਨੰਬਰ ਤੇ ਨਾਮ ਵੀ ਦੱਸਿਓ ਆਪਣਾ।
ਨਾਮ ਪ੍ਰਗਟ ਸਿੰਘ।
ਹਾਂਜੀ।
ਮੋਬਾਈਲ ਨੰਬਰ ਜੀ 8728073597।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਗਾਵਾਂ ਆਪਣੇ ਕੋਲ?
ਦੋ ਆ ਜੀ, ਇੱਕ ਸੱਜਰ ਹੈ, ਇੱਕ ਬੱਚਾ ਮਰੇ ਵਾਲੀ ਆ।
ਅੱਛਾ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਹ ਸੱਜਰ ਗਾਂ ਤੋਂ ਪਹਿਲਾਂ।
ਸੱਜਰ ਹੈ ਜੀ, ਇਹ ਤਾਜੀ ਸੂਈ ਜੀ।
ਕਿੰਨਾ ਟਾਈਮ ਹੋ ਗਿਆ ਨੇ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਵਾ।
ਅੱਛਾ ਜੀ।
ਬੌਲਾ ਹਾਲੇ ਥੱਲੇ 6 ਕਿਲੋ ਲਾ ਲੇ, ਕੋਈ 7 ਕਿਲੋ ਲਾ ਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਆਹ ਥਣਾਂ ਦੀ ਜਿਹੜੀ ਕੁਆਲਿਟੀ ਚੈੱਕ ਕਰ ਲਓ। ਬੱਚਾ ਨੇ ਕੀ ਦਿੱਤਾ ਜੀ?
ਵੱਛਾ ਜੀ।
ਬੱਚਾ ਦੋਸਤੋ ਆ ਵੱਛਾ ਦਿੱਤਾ ਜੀ ਨੇ। ਤੇ ਮਤਲਬ ਕਿ ਸੂਆ ਕਿੰਨਾ ਸੂਆ?
ਸੂਆ ਦੂਜਾ। ਉਹ ਤਾਂ ਥੋੜੀ ਜਿਹੀ ਲਿੱਸੀ ਆ, ਘਰੋਂ ਲਈ ਆ।
ਦੂਜਾ ਸੂਆ ਦੋਸਤੋ ਸੂਈ ਹੈ। ਅੱਛਾ ਜੀ।
ਥੋੜਾ ਸੂਸਾ ਚ ਆਈ ਆ।
ਠੀਕ ਹੈ ਜੀ।
ਹਾਂਜੀ।
ਤੇ ਤੋਰੀਏ ਵੀਰ ਨੂੰ ਖੋਲ ਕੇ। ਦੂਜਾ ਸੂਆ ਦੋਸਤੋ ਸੂਈ ਆ, 3 ਦਿਨ ਦਾ ਟਾਈਮ ਜਿਹੜਾ ਇਹਨੂੰ ਸੂਈ ਨੂੰ ਹੋ ਗਿਆ। 6-7 ਲੀਟਰ ਬੌਲੇ ਤੋਂ ਜਿਹੜੀ ਇਹਨੇ ਸਟਾਰਟਿੰਗ ਕੀਤੀ ਹੈ। ਲਿੱਸਾਪਨ ਦੋਸਤੋ ਜਦੋਂ ਪਸ਼ੂ ਸੂੰਦਾ ਵਾ ਥੋੜਾ ਜਿਹਾ ਲੱਪਾ ਜ਼ਰੂਰ ਲੱਗ ਜਾਂਦਾ ਪਸ਼ੂ ਨੂੰ। ਬਾਕੀ ਦੋਸਤੋ ਪਸ਼ੂ ਜਿਹੜੇ ਆ ਇਸ ਵੀਰ ਦੇ ਭਾਅ ਦੇ ਵਿੱਚ ਹੀ ਹੁੰਦੇ ਆ, ਕੋਈ ਜ਼ਿਆਦਾ ਵੱਡਾ ਮੁੱਲ ਨਹੀਂ ਹੁੰਦਾ, ਨਾਰਮਲ ਰੇਟ ਦੇ ਵਿੱਚ ਹੁੰਦੇ ਆ ਪਸ਼ੂ। ਤਸੱਲੀ ਦੋਸਤੋ ਸੂਏ ਸਵਾਏ ਪਸ਼ੂ ਦੀ ਤੁਸੀਂ ਆਪ ਕਰਨੀ ਹੈ, ਇੱਕ ਟਾਈਮ ਦੋ ਟਾਈਮ ਪਸ਼ੂ ਨੂੰ ਚੋ ਲਿਆ ਕਰੋ ਜ਼ਰੂਰ ਤੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ। ਬਾਕੀ ਜਿਹੜੀ ਥਣਾਂ ਦੀ ਦੋਸਤੋ ਕੁਆਲਿਟੀ ਹੈ ਬਹੁਤ ਵਧੀਆ।
ਥਣ ਤੇ ਬਹੁਤ ਚੰਗਾ ਜੀ।
ਆ ਲਓ ਜੀ, ਕਰੋ ਚੈੱਕ ਜੀ ਥਣਾਂ ਦੀ ਆ ਕੁਆਲਿਟੀ। ਬਿਲਕੁਲ ਦੋਸਤੋ ਸੀਲ ਸਰਾ ਗਿਆ, ਧਾਰਾਂ ਧੂਰਾਂ ਦੀ ਚੈੱਕ ਕਰ ਲਓ, ਕੋਈ ਪੂਛ ਛਟਾ ਨਹੀਂ ਜੇ। ਚਾਰੇ ਥਣ ਦੋਸਤੋ ਕੋਈ ਫੋਟ ਛਾਂਗ ਨਹੀਂ ਥਣਾਂ ਦੇ ਨਾਲ। ਲੈ ਜਾ ਜੀ।
ਘੁਮਾ ਦਈਏ?
ਹਾਂਜੀ ਹਾਂਜੀ।
ਮੁੱਲ ਵੀ ਵੀਰ ਤੋਂ ਪੁੱਛ ਰਹੇ ਨੇ ਕੀ ਕਰਦਾ ਮੁੱਲ ਆ। ਦੋਸਤੋ, ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਵੀਰ ਨੇ ਮਾੜਾ ਜਿਹਾ ਹੱਥ ਹੀ ਲਾਇਆ ਥਣਾਂ ਤੇ ਐ ਗਾਂ ਦੋਸਤੋ ਪੂਰੀ ਪਸਮਾਈ ਹੈ, ਪੂਰੇ ਥਣ ਦੋਸਤੋ ਐ ਸਿੱਧੇ ਕਰਾਈ ਹੈ।
ਕੋਈ ਚੱਕਰ ਨਹੀਂ, ਠੰਡੀ ਧੀਰੀ ਹੈ।
ਬਾਕੀ ਦੋਸਤੋ ਸੀਲ ਸਲਾਗਾ ਤੇ ਆਹ ਸਰੂ ਦੋਸਤੋ ਨਿੱਕੇ ਨਿੱਕੇ ਜ਼ਰੂਰ ਹੈਗੇ ਜੀ।
ਗਾੜੀਆਂ ਵਿਖਾ ਦੇ।
ਆਹ ਸਰੂ ਜਿਹੜੇ ਇਹ ਚੱਲਦੇ ਨਹੀਂਗੇ ਦੋਸਤੋ, ਇਹਨਾਂ ਦੀ ਕੋਈ ਦਿੱਕਤ ਨਹੀਂ ਗੀ।
ਇਹ ਤੇ ਉਤਰਾ ਹੀ ਆ ਜੀ, ਮਾੜੇ ਜਿਹੇ ਇਸ ਤਰ੍ਹਾਂ ਹੀ ਆ।
ਤੇ ਬਹਿਣੀ ਵਾਲੇ, ਹਾਂਜੀ, ਬਹਿਣੀ ਵਾਲੇ ਪਾਸੋਂ ਚੈੱਕ ਕਰ ਲਓ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਜੀ।
ਨੋਕ ਵਾਲਾ ਥਣ ਲੱਗਾ ਵਧੀਆ ਵਾ।
ਬਾਕੀ ਦੋਸਤੋ ਆਹ ਜਿਹੜੀ ਮਿਲਕ ਵੈਨ ਹੈ ਇਹ ਬੜੀ ਮੋਟੀ ਇਹਦੀ ਤੇ ਨਾੜਾਂ ਵੀ ਹਵਾਨੇ ਦੋਸਤੋ ਕਾਫੀ ਹੈ। ਅੱਛਾ ਪ੍ਰਗਟ ਵੀਰ, ਮੁੱਲ ਦਾ ਕੀ ਕਰਦੇ?
ਇਹ ਸਾਂਭਣ ਵਾਲੀ ਆ, ਦੁੱਧ 10-12 ਕਿਲੋ ਕੱਢਣ ਵਾਲੀ ਆ, ਪਰ ਸੇਵਾ ਕਰਨੀ ਪਊਗੀ। ਲਈ ਆ ਥੋੜੀ ਜਿਹੀ ਰੋਲੇ ਘਰੋਂ, ਸੇਵਾ ਕਰਨੀ ਪੈਣੀ ਆ, ਸਾਂਭ ਕਰਨੀ ਪੈਣੀ।
ਹਾਂਜੀ ਹਾਂਜੀ, ਮਤਲਬ ਸਾਂਭ ਨਹੀਂ ਕੀਤੀ ਨੇ। ਹਾਂਜੀ ਹਾਂਜੀ
ਹਲੇ ਤਾਜ਼ੀ ਸੂਈ ਆ, ਹਲੇ ਤੇ ਤਾਂ ਆਪਾਂ ਥਣ ਚੱਲਦੇ ਹੀ ਦੇਣੇ ਆ, ਬੌਲਾ ਲਾ ਲਓ ਤੁਸੀਂ।
ਹਾਂਜੀ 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 ਹਾਂਜੀ,
ਇਹ ਆ ਵੀ ਗਾੜੀ ਕੋਈ ਸੇਵਾ ਕਰੇ, ਦੁੱਧ 14 13 14 ਕਿਲੋ ਵਾਲੀ, 12 13 ਤੇ ਦਊ ਉਹ ਤੇ ਗਾੜੀ ਚਲੋ ਸੇਵਾ, ਪਰ ਸੇਵਾ ਵਾਲੀ ਗਾਂ ਚੰਗੀ ਆ, ਕੱਦ ਵਜਨ ਵਾਲੀ, ਹਲੇ ਤੇ ਤਾਜ਼ੀ ਆ।
ਉਹ ਤੇ ਸੇਵਾ ਤੇ ਗੱਲ ਹੈ ਜਿੱਦਾਂ ਦੀ ਦੋਸਤੋ। ਹਾਂਜੀ ਹਾਂਜੀ, ਠੀਕ ਹੈ ਜੀ।
ਮੁੱਲ ਵੀਰ ਇਹਦਾ ਕਰਦੇ 24,000, ਦੇ ਦਾਂਗੇ 20,000 ਦੀ।
ਅੱਛਾ ਜੀ, 20,000 ਤੋਂ ਮਾਨਤਾਨ ਹੋ ਜੂਗਾ।
ਮਾਨ ਤਾਨ ਕਰਦਾ, ਕੋਈ ਨਹੀਂ, ਕੋਈ ਫੋਨ ਲਾਵੇ ਭੈਣ ਭਰਾ।
ਠੀਕ ਹੈ ਜੀ।
ਹਾਂਜੀ,
24,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। 20,000 ਰੁਪਈਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਜਿਹੜਾ ਹੋਊਗਾ ਜ਼ਰੂਰ।
ਬਾਕੀ ਦੂਜਾ ਸੂਆ, ਦੰਦ ਵਿਖਾ ਦਿੰਦੇ ਆ। ਦੂਜਾ ਸੂਆ, ਦੰਦ ਖੁਰ ਕੁਹਾੜਿਆਂ ਵਰਗੇ, ਇਹ ਨਹੀਂ ਵੀ ਕੋਈ ਸੂਇਆ ਜਿਹਾ।
ਲਓ ਦੋਸਤੋ, ਆਹ ਕਰ ਲਓ ਚੈੱਕ, ਜਵਾਨ ਆ ਦੋਸਤੋ ਦੰਦਾਂ ਦੇ ਵਿੱਚੋਂ।
ਦੂਜਾ ਸੂਆ ਜੇ, ਹਾਂ, ਕੁਹਾੜਿਆਂ ਵਰਗੇ ਦੰਦ, ਸੂਆ ਦੂਜਾ ਹੀ ਆ। ਇਹ ਆ ਵੀ ਸੂਹ ਚ ਆਈ ਆ ਤੇ ਕੋਈ ਕਿਸੇ ਨੇ ਸਾਂਭੀ ਘੱਟ ਆ।
ਹਾਂਜੀ ਹਾਂਜੀ ਹਾਂਜੀ, ਸਾਂਭੀ ਘੱਟ। ਹਾਂਜੀ ਹਾਂਜੀ।
ਹਾਂਜੀ,
ਤੇ ਇਸ ਤੋਂ ਬਿਨਾਂ ਵੀ ਜਿਹੜੀ ਦੂਜੇ ਨੰਬਰ ਤੇ ਗਾਂ ਵਾ ਇਹ ਜਿਹੜੀ, ਇਹਦੀ ਕੀ ਡਿਟੇਲ ਹੈ?
ਇਹ ਥੱਲੇ ਜੀ 6 ਤੋਂ 7 ਕਿਲੋ ਦੁੱਧ ਆ।
ਹਾਂਜੀ,
ਸੂਆ ਇਹਦਾ ਵੀ ਦੂਜਾ ਵਾ, ਸੂਈ ਨੂੰ 2 ਮਹੀਨਿਆਂ ਤੋਂ ਅੰਦਰ ਆ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? 2 ਮਹੀਨੇ ਤੋਂ ਅੰਦਰ ਹੀ ਹੈ।
ਹਾਂ, ਤੇ ਦੁੱਧ ਥੱਲੇ 6 ਤੋਂ 7 ਕਿਲੋ।
ਠੀਕ ਹੈ ਜੀ। 6 ਤੋਂ 7 ਕਿਲੋ, ਹਾਂਜੀ, ਬੱਚਾ ਨਹੀਂ ਹੈਗਾ।
ਹਾਂਜੀ, ਬੱਚਾ ਨਹੀਂ ਹੈਗਾ। ਇਹ ਵੀ ਸੀਲ ਠੰਡੀ ਜੇ, ਇਹ ਵੀ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਚੋ।
ਠੀਕ ਹੈ ਜੀ।
ਇਹ ਵੀ
ਹਾਲੋ ਦੋਸਤੋ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਗਿਆ ਜੀ ਇਹ ਵੀ। ਇਹ ਵੀ ਦੋਸਤੋ ਨੋਕ ਵਾਲਾ ਥਣ ਦੋਸਤੋ ਆ ਕਰੋ ਚੈੱਕ।
ਜਿੱਦਾਂ ਮਰਜ਼ੀ।
ਠੀਕ ਹੈ, ਤੋਰੀ ਵੀਰ ਕੱਢੀਏ ਬਾਹਰ ਨੂੰ। ਸੂਆ ਦੋਸਤੋ ਇਹ ਵੀ ਦੂਜਾ ਹੀ ਸੂਈ ਆ ਤੇ 6-7 ਕਿਲੋ ਦੁੱਧ ਹੈ ਜਿਹੜਾ ਹੁਣ ਥੱਲੇ ਮੌਕੇ ਦਾ ਤਿਆਰ ਆ। 2 ਮਹੀਨੇ ਤੋਂ ਟਾਈਮ ਜੇ ਵੀਰ ਕਹਿੰਦਾ ਘੱਟ ਹੀ ਇਹਨੂੰ ਸੂਈ ਨੂੰ ਹੋਇਆ। ਬਾਕੀ ਦੋਸਤੋ ਇਹਦਾ ਕੱਦ ਕਾਠ ਚੰਗਾ ਵਾ, ਰਾਜੀ ਆ ਪੂਰੀ।
ਬਾਕੀ ਸੀਲ ਠੰਡੀ ਹੈ ਜੀ।
ਲਓ ਜੀ, ਕਰੋ ਚੈੱਕ ਦੋਸਤੋ ਇਹ ਵੀ।
ਵਾਹ,
ਕੋਈ ਨਹੀਂ, ਅੰਦਰ ਜਾ ਕੇ ਵਿਖਾ ਦਿੰਦਾ ਦੋਸਤੋ। ਚਾਰੇ ਥਣ ਵਿੱਥੀ 'ਚ ਕੋਈ ਫੋਟ ਛਾਂਗ ਨਹੀਂ ਨਾਲ। ਬਾਕੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਇੱਕ ਵਾਰੀ ਤੁਸੀਂ ਫੇਰ ਵੀ ਆਪਣੀ ਕਰ ਲਿਆ ਕਰੋ, ਕਿਉਂਕਿ ਅਸੀਂ ਹਰ ਇੱਕ ਪਾਸੇ ਤੋਂ ਚੀਜ਼ ਵਿਖਾ ਦਿੰਦੇ ਹਾਂ। ਕੋਈ ਨਾ ਕੋਈ ਕਮੀ ਦੋਸਤੋ ਫੇਰ ਵੀ ਕੋਈ ਨਾ ਕੋਈ ਦਿਮਾਗ ਦੇ ਵਿੱਚ ਕਈ ਵਾਰ ਰਹਿ ਜਾਂਦੀ ਹੈ, ਨਹੀਂ ਗੱਲ ਆਉਂਦੀ ਚੇਤੇ। ਬਾਕੀ ਦੋਸਤੋ ਇਹ ਗਾਂ ਦੇ ਜਿਹੜੇ ਥਣ ਪ੍ਰੋਪਰ ਚਾਰ ਹੀ ਆ, ਕੋਈ ਦੋਸਤੋ ਇਹਦੇ ਨਾਲ ਸਰੂ ਸਰੂ ਨਹੀਂ ਜੇਗਾ।
ਲਓ ਜੀ, ਕਰੋ ਚੈੱਕ, ਪੂਰੀ ਸੀਲ ਲੱਗ ਗਿਆ ਜੀ।
ਦੂਜਾ ਸੂਆ ਜੀ।
ਠੀਕ ਹੈ ਜੀ, ਇਹਦਾ ਕੀ ਮੁੱਲ ਕਰਦੇ ਵੀਰ?
ਇਹਦਾ ਮੁੱਲ 22,000 ਕਰਦੇ ਹਾਂ।
ਮਾਨਤਨ ਕਿੰਨਾ ਕੁ?
ਦੇ ਦਾਂਗੇ 17,000 ਦੀ।
17,000 ਦੀ।
ਹਾਂਜੀ।
ਲਓ ਜੀ ਦੋਸਤੋ, ਵੀਰ ਨੇ ਮਤਲਬ 5000 ਰੁਪਈਆ ਸਿੱਧਾ ਇੱਕੇ ਵਾਰੀ ਘਟਾਤਾ ਜੀ, 22,000 ਮੁੱਲ ਕਰਕੇ 17,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ।
ਨਾ।
ਬਾਕੀ ਦੋਸਤੋ ਦੁੱਧ ਜਿਹੜਾ ਹਾਜ਼ਰ ਹੈ ਹੁਣ 6-7 ਕਿਲੋ ਮੌਕੇ ਤੇ ਤਿਆਰ ਹੈ, ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਕੋਈ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ ਇੱਥੇ, ਕੋਈ ਚੱਕਰ ਨਹੀਂ ਹੈਗਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਗਾਂ ਵਿਖਾਈ ਹੈ, ਪਹਿਲਾ ਸੂਆ ਸੂਈ, ਤਾਜ਼ੀ ਸੂਈ ਹੈ। ਇਹ ਵੀ ਦੋਸਤੋ 6-7 ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ। ਬੱਚਾ ਦੋਸਤੋ ਆਹ ਤੇ ਮਗਰ ਬੱਚਾ ਜੀ। ਦੋਸਤੋ ਮੈਂ ਵੀਰਾਂ ਨੂੰ ਬਾਰ-ਬਾਰ ਇਹੋ ਬੇਨਤੀ ਕਰਦਾ, ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਬਾਕੀ ਚਾਰੂ ਜੇ ਵਿਖਾ ਦਿਓ ਇੱਕ ਵਾਰ।
ਹਾਂਜੀ ਹਾਂ, ਯਾਰ ਦੋਸਤੋ ਪੱਠੇ ਪੁੱਠੇ ਮਤਲਬ ਹੈ ਪਸ਼ੂ ਵਧੀਆ ਖਾਂਦੇ ਆ। ਇਹ ਗੱਲ ਹੈ ਵੀ ਸਾਂਭੀ ਕਿਸੇ ਨੇ ਜ਼ਰੂਰ ਘੱਟ ਆ, ਲਿੱਸਾਪਨ ਜ਼ਰੂਰ ਰੱਖਦੀ ਹੈ। ਇੱਕ ਸੂਈ ਤੇ ਆਈ ਹੈ ਨਵੀਂ, ਤਾਜ਼ੀ ਸੂਈ ਹੈ। ਤੇ ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਜਿਹੜਾ ਫਿਰ ਮੈਂ ਕਨਫਰਮ ਕਰ ਦਿੰਦਾ, ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਾ ਨਾਮ ਪ੍ਰਗਟ ਸਿੰਘ। ਵੀਰ ਫੋਨ ਨੰਬਰ ਇੱਕ ਵਾਰੀ ਆਪਣਾ ਫੇਰ ਬੋਲ ਦੇ।
8728073597।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।